ਇੱਕ ਇਲਜ਼ਾਮ ਹੁੰਦਾ ਹੈ ਨੇਤਾਵਾਂ ਤੇ, ਜਿਹੜੇ ਲੀਡਰ ਇਲੈਕਸ਼ਨ ਵਗੈਰਾ ਲੜਦੇ ਆ ਜਾਂ ਸਰਕਾਰ 'ਚ ਚਲੇ ਜਾਂਦੇ ਆ, ਉਹਨਾਂ ਤੇ ਅਸੀਂ ਇੱਕ ਇਲਜ਼ਾਮ ਲਾਉਂਦੇ ਜੀ ਇਹ ਵਿਕਾਸ ਨਹੀਂ ਕਰਦੇ। ਇਹ ਬਹੁਤ ਗਲਤ ਗੱਲ ਹੈ ਵੀਰੋ, ਇਹ ਸਾਡਾ ਇਲਜ਼ਾਮ ਬਿਲਕੁਲ ਗਲਤ ਹੈ ਕਿ ਉਹ ਵਿਕਾਸ ਨਹੀਂ ਕਰਦੇ। ਵਿਕਾਸ ਕਰਦੇ ਆ, ਵਿਕਾਸ ਬਹੁਤ ਵੱਡਾ ਹੁੰਦਾ ਹੈ, ਪਰ ਇਹ ਅਸੀਂ ਭੁੱਲ ਜਾਂਦੇ ਕਿ ਉਹ ਵਿਕਾਸ ਕਰਦੇ ਕਿੱਥੇ ਹੈ। ਜਿੱਥੇ ਧਿਆਨ ਹੁੰਦਾ ਹੈ, ਜਿੱਥੇ ਮਨੁੱਖ ਦਾ ਧਿਆਨ ਹੁੰਦਾ। ਹੁਣ ਕਈ ਸਰਪੰਚੀ ਨੇ, ਉਹ ਨਗਰ ਦਾ ਬਹੁਤ ਜ਼ਿਆਦਾ ਸਵਾਰੀ ਜਾਂਦੇ ਆ, ਆਪੋ ਆਪਣੇ ਪਿੰਡ ਉਹਨਾਂ ਕਿੰਨੇ ਸੋਹਣੇ ਬਣਾ ਲਏ, ਤੇ ਸਾਰਿਆਂ ਸਰਪੰਚਾਂ ਨੇ ਨਹੀਂ ਬਣਾਈ। ਇੱਥੋਂ ਤੁਸੀਂ ਸਮਝ ਲਓ ਕਿ ਵਿਕਾਸ ਹੁੰਦਾ ਹੈ, ਪਰ ਹੁੰਦਾ ਕਿੱਥੇ ਹੈ? ਜਿੱਥੇ ਧਿਆਨ ਹੁੰਦਾ। ਤਾਂ ਉਹਨਾਂ ਦਾ ਧਿਆਨ ਕਿੱਥੇ ਹੈ? ਉਹਨਾਂ ਦਾ ਧਿਆਨ ਹੈ ਘਰ, ਉਹਨਾਂ ਦਾ ਧਿਆਨ ਹੈ ਰਿਸ਼ਤੇਦਾਰੀਆਂ 'ਚ। ਸਾਨੂੰ ਇਹ ਵੇਖਣਾ ਚਾਹੀਦਾ, ਜਿਹੜਾ ਵਿਕਾਸ ਅਸੀਂ ਪਿੰਡ 'ਚ ਲੱਭਦੇ ਨਾ, ਉਹ ਉਹਨਾਂ ਦੀਆਂ ਸ਼ੀਸ਼ੇ ਦੀਆਂ ਕੋਠੀਆਂ, ਉਹ ਉਹਨਾਂ ਦੀਆਂ ਗੱਡੀਆਂ, ਉਹ ਉਹਨਾਂ ਦੇ ਬੱਚਿਆਂ ਦੀ ਐਸ਼ੋ ਆਰਾਮ, ਉਹ ਉਹਨਾਂ ਦੇ ਜੋ ਪਾਰਕ ਬਣੇ ਨੇ ਵੱਡੇ ਵੱਡੇ, ਉਹਨਾਂ ਦੇ ਜੋ ਵੱਡੇ ਵੱਡੇ ਹੋਟਲ ਬਣੇ ਨੇ, ਰੈਸਟੋਰੈਂਟ ਬਣੇ ਨੇ, ਉਹਨਾਂ ਦੇ ਵਿੱਚੋਂ ਦੀ ਅਸੀਂ ਵੇਖ ਸਕਦੇ ਹਾਂ ਕਿ ਵਿਕਾਸ ਕਿੱਥੇ ਹੋਇਆ। ਇਹ ਨਹੀਂ ਕਿ ਵਿਕਾਸ ਹੁੰਦਾ ਨਹੀਂ, ਵਿਕਾਸ ਹੁੰਦਾ ਹੈ, ਪਰ ਜਿਹੜੇ ਵੱਡੇ ਵੱਡੇ ਰੈਸਟੋਰੈਂਟ, ਵੱਡੇ ਵੱਡੇ ਬਾਗ ਉਹਨਾਂ ਦੇ ਲੱਗੇ ਨੇ, ਉਹ ਵਿਕਾਸ ਉਧਰ ਨੂੰ ਚਲੇ ਗਏ। ਇਸ ਕਰਕੇ ਸਾਨੂੰ ਉਹੋ ਜਿਹਾ ਨੇਤਾ, ਉਹੋ ਜਿਹਾ ਆਗੂ ਨਹੀਂ ਚੁਣਨਾ ਚਾਹੀਦਾ ਜਿਹਦਾ ਵਿਕਾਸ ਉਹਦੀ ਕੋਠੀ ਵਿੱਚ ਦੀ ਵੇਖਣਾ ਪਵੇ, ਜਿਹਦਾ ਵਿਕਾਸ ਉਹਦੇ ਰੈਸਟੋਰੈਂਟ ਵੱਡੇ ਵੱਡੇ, ਜਿਹੜੇ ਉਹਦੇ ਕੀ ਕਹਿੰਦੇ ਆ ਪਾਰਕ ਵੱਡੇ ਵੱਡੇ, ਸਵਿਮਿੰਗ ਪੂਲ ਉਹਦੇ ਘਰ ਦੇ ਵਿੱਚ ਹੋਣ ਤੇ ਲੋਕ ਵਿਚਾਰੇ ਲਾਈਨਾਂ 'ਚ ਲੱਗੇ ਹੋਣ ਉਹਨਾਂ ਨੂੰ ਮਿਲਣ। ਸੋ ਇਹੋ ਜਿਹਿਆਂ ਨੇਤਾਵਾਂ ਦਾ, ਲੋਕਾਂ ਦਾ ਬਾਈਕਾਟ ਕਰੋ ਤੇ ਜਿਹੜੇ ਚੰਗੇ ਸੁਹਿਰਦ ਲੋਕ ਨੇ ਉਹਨਾਂ ਨੂੰ ਅੱਗੇ ਲਿਆਓ, ਜਿਨ੍ਹਾਂ ਦਾ ਧਿਆਨ ਪਿੰਡ 'ਚ ਹੋਵੇ, ਜਿਨ੍ਹਾਂ ਦਾ ਧਿਆਨ ਗਰੀਬ ਲੋਕਾਂ ਦੇ ਵਿੱਚ ਹੋਵੇ। ਕਿਉਂਕਿ ਵੇਖੀਦਾ ਬਹੁਤ ਸਾਰੇ ਗਰੀਬ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰ ਦੇ ਅੱਗੇ ਦਰਵਾਜ਼ਾ ਨਹੀਂ ਲੱਗਾ, ਉਹਨਾਂ ਖੇਸ ਉਹਨਾਂ ਚਾਦਰਾਂ ਲਟਕਾਈਆਂ ਨੇ, ਉਹਨਾਂ ਦੇ ਬਾਥਰੂਮਾਂ ਅੱਗੇ ਦਰਵਾਜ਼ੇ ਨਹੀਂ ਲੱਗੇ, ਉਹਨਾਂ ਨੇ ਚਾਦਰਾਂ ਲਟਕਾਈਆਂ ਨੇ। ਇਹ ਸਮਝਣਾ ਚਾਹੀਦਾ ਕਿ ਇਹਨਾਂ ਦਾ ਵਿਕਾਸ ਵੀ ਉੱਥੇ ਹੀ ਜਾ ਕੇ ਵੜ ਗਿਆ ਉਹਨਾਂ ਦੇ ਘਰਾਂ 'ਚ। ਸੋ ਉਹਨਾਂ ਦੇ ਬੱਚੇ ਲੀਡਰਾਂ ਦੇ ਜਿਹੜੇ ਨੇ, ਉਹ ਹਵਾਈ ਜਹਾਜ਼ਾਂ ਤੇ ਆਉਂਦੇ ਜਾਂਦੇ, ਬਾਹਰਲੇ ਦੇਸ਼ਾਂ ਦੇ ਵਿੱਚ ਟੂਰ ਕੱਢਦੇ ਨੇ, ਕਈ ਤਰ੍ਹਾਂ ਦੀ ਐਸ਼ੋ ਆਰਾਮ ਦੇ ਸਾਧਨ ਉਹਨਾਂ ਬਣਾਏ ਨੇ, ਦਸ ਦਸ ਵੀਹ ਵੀਹ ਹਜ਼ਾਰ ਰੁਪਈਏ ਵਾਲੇ ਹੋਟਲਾਂ 'ਚੋਂ ਲੋਕ ਰੁਕਦੇ ਨੇ। ਇਹ ਸਾਰਾ ਲੋਕਾਂ ਦਾ ਵਿਕਾਸ ਜਿਹੜਾ ਇੱਕ ਜਗ੍ਹਾ ਹੋ ਕੇ ਉਹਨਾਂ ਦੇ ਘਰ ਜਾ ਕੇ ਵੜ ਗਿਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਭਈ ਉਧਰ ਵਿਕਾਸ ਘਟਾ ਕੇ ਥੋੜ੍ਹਾ ਜਿਹਾ ਧਿਆਨ ਲੋਕਾਂ ਵੱਲ ਦੇ ਲਓ, ਕਿਉਂਕਿ ਤੁਹਾਡਾ ਵਿਕਾਸ ਤੇ ਜਿਹੜਾ ਇਹ ਚੱਲਦਾ ਰਹਿਣਾ, ਪਰ ਲੋਕ ਜਿਹੜੇ ਨੇ ਇਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਕੁਝ ਇਹਨਾਂ ਦੀ ਸੁਣਵਾਈ ਕਰੋ। ਤੇ ਪਾਰਟੀਆਂ ਵੀ ਭਈ ਬੜੀਆਂ ਵਡਿਆਈ ਦੀਆਂ ਪਾਤਰ ਨੇ, ਬੜੀਆਂ ਧੰਨਤਾ ਦੇ ਯੋਗ ਨੇ ਪਾਰਟੀਆਂ ਜਿਹੜੀਆਂ ਸਾਡੀਆਂ, ਜਿਹੜੀਆਂ ਪੰਜਾਬ ਦੀਆਂ ਵੀ ਲਾ ਲਓ, ਸੈਂਟਰ ਦੀਆਂ ਲਾ ਲਓ, ਕਿਉਂਕਿ ਬੜੇ ਬੜੇ ਚਿਰ ਤੋਂ ਉਹਨਾਂ ਹੀ ਬੰਦਿਆਂ ਨੂੰ ਥਾਪੜਾ ਦੇਈ ਜਾਣਾ ਜਿਨ੍ਹਾਂ ਦੇ ਕੁੱਬ ਨਿਕਲ ਆਏ ਥਾਪੜਾ ਲੈ ਲੈ ਕੇ, ਔਰ ਹਟੇ ਨਹੀਂ ਉਹ, ਨਾ ਇਹ ਹਟੇ, ਉਹ ਬਜ਼ੁਰਗ ਹੋ ਗਏ। ਕੋਈ ਕਹਿੰਦਾ ਮੈਂ ਪੰਜਵੀਂ ਵਾਰ ਬਣ ਗਿਆ, ਛੇਵੀਂ ਵਾਰ ਬਣ ਗਿਆ, ਹੋਰ ਬੰਦੇ ਹੈ ਨਹੀਂ ਆ।
ਨੌਜਵਾਨਾਂ ਨੂੰ ਅਸੀਂ ਮੌਕਾ ਕਦੋਂ ਦੇਣਾ ਹੈ? ਸੋ ਪਾਰਟੀਆਂ ਵੀ ਬੜੀ ਵੀ ਵਡਿਆਈ ਸ਼ਲਾਘਾਯੋਗ ਇਹਦੇ ਕੰਮ ਕਰ ਰਹੀਆਂ ਨੇ ਕਿ ਜਿਹੜਾ ਇੱਕ ਵਾਰੀ ਬੰਦਾ ਫੜ ਲਿਆ ਤੁਸੀਂ ਛੱਡਣਾ ਨਹੀਂ, ਉਹ ਆਪ ਭੱਜੇ ਤੇ ਗੱਲ ਵੱਖਰੀ ਹੈ। ਜਿਵੇਂ ਹੁਣ ਪਾਰਟੀਆਂ 'ਚ ਲੋਕ ਭੱਜ ਰਹੇ, ਆਪ ਭੱਜ ਜਾਣ ਤੇ ਵੱਖਰੀ ਗੱਲ ਹੈ, ਨਹੀਂ ਤੇ ਇੱਕ ਵਾਰੀ ਜਿਹੜਾ ਇਲੈਕਸ਼ਨ ਲੜ ਰਿਹਾ ਉਹਨੂੰ ਆਈ ਵਾਰੀ ਤੂੰ, ਦੂਜੀ ਵਾਰੀ ਤੂੰ, ਤੀਜੀ ਵਾਰੀ ਤੂੰ, ਚੌਥੀ ਵਾਰੀ ਤੂੰ, ਮਤਲਬ ਹਟਣਾ ਨਹੀਂ, ਨਾ ਨਾ ਆਪ ਹਟਣਾ ਮੁਖੀਆਂ ਨੇ, ਨਾ ਇਹਨਾਂ ਨੂੰ ਹਟਣ ਦੇਣਾ। ਐਸਾ ਥਾਪੜਾ ਦਿੰਦੇ ਕਿ ਜਿਹੜਾ ਆ ਲੱਕ ਦੇ ਵਿੱਚ ਮੌਰਾਂ ਦੇ ਪਿੱਛੇ ਜਿਹੜਾ ਉਹ ਡੂੰਘ ਪੈ ਜਾਂਦਾ ਥਾਪੜਾ ਲੈ ਲੈ ਕੇ, ਪਰ ਉਹ ਦੇਣੋਂ ਨਹੀਂ ਹਟਦੇ, ਇਹ ਲੈਣੋਂ ਨਹੀਂ ਹਟਦੇ। ਸੋ ਮੈਂ ਬੇਨਤੀ ਕਰਾਂ ਨੌਜਵਾਨਾਂ ਵੱਲ ਧਿਆਨ ਰੱਖੀਏ, ਉਧਰੋਂ ਵਿਕਾਸ ਘਟਾ ਕੇ ਆਪਣੇ ਘਰ ਰਿਸ਼ਤੇਦਾਰਾਂ ਵੱਲੋਂ ਤੇ ਇੱਧਰ ਵਿਚਾਰੇ ਲੋਕਾਂ ਵੱਲ ਵੀ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।